ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਸਾਰਿਆਂ ਦੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਅਸੀਂ ਵੀ ਵਧੀਆ ਹਾਂ।
ਅਸੀਂ ਵਧੀਆ ਆ, ਪਰ ਇਬਾਦਤ ਥੋੜੇ ਚਿਰ ਤੱਕ ਨਹੀਂ ਵਧੀਆ ਹੋਊਗੀ, ਇਹ ਰਹੂਗੀ।
ਇਹ ਬਾਤ ਇਹ ਰਹੂਗੀ। ਹੁਣ ਇਹਨੇ ਬਹੁਤ ਜ਼ਿਆਦਾ ਰੋਣਾ, ਇਹਦੇ ਟੀਕਾ ਲੱਗਣਾ ਹੁਣ ਨੌਵੇਂ ਮਹੀਨੇ ਵਾਲਾ, ਜਿਹੜਾ ਨੌਂ ਮੰਥ ਤੋਂ ਬਾਅਦ ਬੱਚੇ ਦੇ ਟੀਕਾ ਲੱਗਦਾ, ਇਹਦੇ ਉਹ ਵਾਲਾ ਇੰਜੈਕਸ਼ਨ ਲੱਗਣਾ ਹੁਣ।
ਹੂੰ
ਤੇ ਅਸੀਂ ਲਾਣ ਚੱਲੇ ਹਾਂ। ਡਾਕਟਰ ਸਾਹਿਬ ਦਾ ਫੋਨ ਆ ਗਿਆ ਸੀ, ਕਹਿੰਦੇ ਆ ਜਾਓ। ਨੇੜੇ ਹੀ ਸਾਡੇ ਇੱਥੇ ਇੱਕ ਮੰਦਿਰ ਆ, ਉੱਥੇ ਬੈਠਦੇ ਨੇ ਉਹ।
ਹੂੰ
ਅਸੀਂ ਗੌਰਮੈਂਟ ਟੀਕੇ ਲਵਾਏ ਨੇ ਦੋਸਤੋ, ਅਸੀਂ ਪ੍ਰਾਈਵੇਟ ਨਹੀਂ ਲਵਾਏ, ਕਿਉਂਕਿ ਡਾਕਟਰ ਕਿਰਨ ਮੈਡਮ ਕਹਿੰਦੇ ਜਿਹੜੇ ਗੌਰਮੈਂਟ ਟੀਕੇ ਨੇ ਜ਼ਿਆਦਾ ਵਧੀਆ ਨੇ।
ਹੂੰ
ਬਾਕੀ ਪਤਾ ਨਹੀਂ ਹੁਣ ਵੀ ਗੌਰਮੈਂਟ ਟੀਕਿਆਂ ਦਾ ਕਹਿੰਦੇ ਕਿਉਂਕਿ ਪ੍ਰੋਪਰਲੀ ਟੈਸਟਡ ਹੁੰਦੇ ਨੇ।
ਹੂੰ ਹੂੰ
ਬਾਕੀ ਹੁਣ ਕੀ ਸੱਚ ਕਿ ਝੂਠ ਇਹ ਨਹੀਂ ਪਤਾ।
ਹੂੰ
ਜੇ ਤੁਸੀਂ ਲਵਾ ਰਹੇ ਹੋ ਤਾਂ ਡਰਿਓ ਨਾ, ਲਵਾਈ ਚੱਲੋ। ਪ੍ਰਾਈਵੇਟ ਲਗਾ ਰਹੇ ਹੋ, ਅਸੀਂ ਗੌਰਮੈਂਟ ਲਵਾ ਰਹੇ ਹਾਂ।
ਫੀਵਰ ਤਾਂ ਉਹਦੇ ਨਾਲ ਵੀ ਆ ਹੀ ਜਾਂਦਾ ਸੀ, ਸੁਣਿਆ ਸੀ ਜਿਨ੍ਹਾਂ ਨੇ ਪੇਨਲੈਸ ਵੀ ਲਗਾਏ ਸੀ, ਕੋਈ ਉਹ ਹੈ ਨਹੀਂ ਆ। ਸੋ ਇਸ ਕਰਕੇ ਅਹ, ਜਿਹੜੀ ਵੈਕਸੀਨ ਆ ਉਹ ਬੱਚੇ ਨੂੰ ਥੋੜੀ ਜਿਹੀ ਪੇਨ ਜ਼ਰੂਰੀ ਵੀ ਆ ਵੈਸੇ ਨਾ।
ਹੂੰ ਜ਼ਰੂਰੀ ਕਿ ਬੱਚੇ ਦੀ ਇਮਿਊਨਿਟੀ ਬਣਦੀ ਹੈ, ਪੇਨ ਕਹਿੰਦੇ ਜ਼ਰੂਰੀ ਹੈ।
ਹਾਂ, ਇਮਿਊਨਿਟੀ ਬਣਦੀ ਆ। ਹੂੰ ਹੂੰ
ਹੁਣ ਹੁਣ ਸਾਨੂੰ ਇੰਨਾ ਡਰ ਨਹੀਂਗਾ, ਕਿਉਂਕਿ ਅਸੀਂ ਪਹਿਲੀ ਵਾਰ ਜਦੋਂ ਪਹਿਲੇ ਤਿੰਨ ਵਾਰੀ ਲਵਾ ਚੁੱਕੇ ਹਾਂ ਤੇ ਹੁਣ ਵੈਸੇ ਹੁਣ ਵੱਡੀ ਹੋ ਗਈ, ਹੁਣ ਥੋੜਾ ਚੰਗਾੜਾ ਚਾਚਾ ਦੀਆਂ ਚੱਕੇਗੀ, ਹਿੱਲੂਗੀ ਵੀ, ਰਹੂਗੀ ਥੋੜਾ ਜ਼ਿਆਦਾ ਰਹੂਗੀ।
ਹਾਂ ਹਾਂ ਥੋੜਾ ਹਿੱਲੂਗੀ ਜ਼ਿਆਦਾ।
ਹੁਣ ਇਹ ਪਾਣੀ ਇੱਕ ਤਾਂ ਸੁੱਕਣ ਤੇ ਆ ਰਿਹਾ ਬਾਰਿਸ਼ਾਂ ਕਰਕੇ ਯਾਰ।
ਪਾਣੀ ਬਾਰਿਸ਼ਾਂ ਡੇਲੀ ਪੈ ਰਹੀਆਂ ਨੇ ਸਾਡੇ ਇੱਥੇ, ਡੇਲੀ ਬਾਰਿਸ਼ ਹੁੰਦੀ ਜਿਹਦੇ ਕਰਕੇ ਪਾਣੀ ਨਹੀਂ ਖਤਮ ਹੁੰਦਾ ਇੱਥੋਂ ਨਾ।
ਇਹਦਾ ਚੀਰਾ ਪੂੰਜੀ ਬਣਿਆ ਹੋਇਆ, ਚੀਰਾ ਪੂੰਜੀ।
ਸਹੀ।
ਚੀਰਾ ਪੂੰਜੀ ਚ ਕਹਿੰਦੇ ਸਭ ਤੋਂ ਜ਼ਿਆਦਾ ਬਾਰਿਸ਼ ਪੈਂਦੀ ਹੈ, ਪਰ ਇੱਥੇ ਹੁਣ ਸਾਡਾ ਇਲਾਕਾ ਹੀ ਚੀਰਾ ਪੂੰਜੀ ਬਣਿਆ ਪਿਆ।
ਹੂੰ
ਇਬਾਦਤ, ਇਬਾਦਤ, ਇਬਾਦਤ ਸਾਡੇ ਨਾਲ ਬੋਲ ਨਹੀਂ ਰਹੀ ਹੁਣ। ਉਹਨੇ ਰੁੱਸੇ ਆ, ਗੁੱਸੇ ਆ ਸਾਡੇ ਤੋਂ ਬਾਬੂ। ਹੁਣ ਨਹੀਂ ਹੱਸਣਾ ਇਹਨੇ ਕਿ ਮੈਨੂੰ ਟੀਕਾ ਲਵਾ ਲਿਆ, ਦਰਦ ਕਰਾਇਆ ਤੁਸੀਂ।
ਆਹੋ,
ਚਲੋ ਚਲੋ।
ਖੋਲੋ ਦਰਵਾਜ਼ਾ।
ਮੇਰੀ ਇਬਾਦਤ ਬਹੁਤ ਜ਼ਿਆਦਾ ਸਟਰੋਂਗ ਹੈ। ਬਾਅਦ ਉਦੋਂ ਹੀ ਲੋਇਆ ਸੀ ਹੈ ਨਾ, ਜਦੋਂ ਟੀਕਾ ਲੱਗਿਆ ਸੀ। ਆ ਆ ਬੈਠ ਦੇ ਉਹ ਪੱਟ ਪੱਟ ਕੇ ਉਂਗਲਾਂ ਮਾਰ ਮਾਰ ਕੇ ਅੰਦਰ ਜੀ ਵਾੜਤੀ ਉਹਦੀ।
ਉਹ ਵੇ ਕੀ ਕੀਤਾ ਬੈੱਡ ਦਾ।
ਉਹ ਚਮਕੀਲਾ ਜਿਹਾ ਜਿਹੜਾ ਲੱਗਾ ਹੋਇਆ ਸੀ ਇੱਥੇ, ਕੀ ਕਹਿੰਦੇ ਨੇ, ਗੋਲਡਨ ਗੋਲਡਨ ਰੈੱਡ ਗੋਲਡਨ, ਪਤਾ ਨਹੀਂ ਕੀ ਕਹਿੰਦੇ ਨੇ।
ਆਹੋ, ਥੱਲੇ ਵਾੜਦਾ। ਹੂੰ, ਉਹ ਦੂਜੇ ਨੂੰ ਡੇ ਛੇੜਨ।
ਉਹ ਵੀ ਪੱਟੂਗੀ ਹੁਣ, ਉਹ ਉਹਨੂੰ ਵੀ ਛੇੜੇਗੀ ਹੁਣ। ਇਹ ਵੀ ਪੱਟ ਕੇ ਅੰਦਰ ਕਰੇਗੀ ਛੋਟੇ ਛੋਟੇ ਹੱਥਾਂ ਨਾਲ।
ਅਜੇ ਤੱਕ ਲੋਂਦੀ ਨਹੀਂ ਆ, ਅਜੇ ਤੱਕ ਲੋਂਦੀ ਨਹੀਂ, ਜਦੋਂ ਖਲੋ ਗਈ ਨਾ।
ਆ ਖਿੱਚ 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 ਕੇ ਜੇ ਇਹਨੂੰ ਅੰਦਰ ਕਰਤਾ ਇਹਨੇ ਇਬਾਦਤ ਨੇ ਛੋਟੇ ਛੋਟੇ ਹੱਥਾਂ ਨਾਲ। ਇਬਾਦਤ ਨਾ ਕਰੋ, ਨਾ ਕਰੋ। ਜਿਹਨੂੰ ਰੋਕਦੇ ਆ ਫਿਰ ਰੋਏਗੀ, ਪਰ ਨਹੀਂ ਰੋਕਣਾ ਨਹੀਂ, ਕਰ ਲੈ ਮੇਰੇ ਪੁੱਤ, ਕਿਉਂਕਿ ਇਹ ਟੀਕਾ ਲੱਗਿਆ ਹੈ ਇਹਦੀ ਅੱਜ ਮਾਫ ਹੈ ਅੱਜ ਨੂੰ।
ਹਾਏ, ਅੱਜ ਤੈਨੂੰ ਮਾਫ।
ਮੇਰਾ ਪੁੱਤ ਬਹੁਤ ਰੋਇਆ ਹੈ,
ਹਾਏ, ਕਿੰਨਾ ਕੁ ਰੋਇਆ ਸੀ ਜਦੋਂ ਸੂਈ ਲੱਗੀ?
ਬਹੁਤ ਰੋਇਆ ਸੀ।
ਉਦੋਂ ਰੋਂਦਾ ਤਾਂ ਹੈ ਬੱਚਾ ਯਾਰ।
ਜਦੋਂ ਸੂਈ ਲੱਗੀ ਉਦੋਂ ਤਾਂ ਬਹੁਤ ਰੋਈ ਹੈ ਨਾ। ਬਾਹਰ ਫਿਰ ਮੈਂ ਉਹਨੂੰ ਗੋਦੀ 'ਚ ਰੋਜ਼ ਤਿੰਨ ਟੀਕੇ ਤਿੰਨ ਟੀਕੇ ਲੱਗੇ ਨੇ, ਦੋ ਬਾਹਾਂ 'ਚ, ਇੱਕ ਥਾਈਜ਼ ਵਿੱਚ।
ਹੂੰ,
ਤੇ ਫਿਰ ਮੈਂ ਜਦੋਂ ਟੀਕਾ ਲਵਾ ਲਿਆ, ਫਿਰ ਮੈਂ ਉਹਨੂੰ ਗੋਦੀ ਲੈ ਲਿਆ। ਫਿਰ ਚੁੱਪ ਕਰ ਗਈ, ਮੈਂ ਆਪਣੇ ਪਾਪਾ ਕੋਲ ਆ ਗਿਆ ਵੀ ਮੰਮੀ ਮੇਰੇ ਤੇ ਕੋਈ ਜ਼ੁਲਮ ਕਰ ਰਹੀ ਹੈ, ਡਾਕਟਰ ਮੈਮ ਨਾਲ ਬਿਠਾ ਕੇ ਇੰਜੈਕਸ਼ਨ ਲਵਾ ਰਹੀ ਹੈ। ਪਾਪਾ ਕੋਲ ਆ ਕੇ ਐਂ ਕਰਨ ਲੱਗ ਗਈ।
ਜਦੋਂ ਡਾਕਟਰ ਮੈਡਮ ਵੇਖਦੀ ਉਦੋਂ ਵੇਖ ਕੇ ਰੋਣ ਲੱਗ ਪੈਂਦੀ ਇਸ ਵੇਲੇ।
ਹਾਂ, ਸਹੀ ਗੱਲ ਹੈ। ਡਾਕਟਰ ਮੈਮ ਨੇ ਜਦੋਂ ਦੇਖਿਆ ਫਿਰ ਉਦੋਂ ਦੇਖ ਕੇ ਰੋਣ ਲੱਗ ਜਾਂਦੇ ਸੀ ਡਾਕਟਰ ਨੂੰ।
ਜਦੋਂ ਇਹ ਛੋਟੇ ਹੁੰਦੇ ਲੱਗੇ ਸੀ ਉਦੋਂ ਦੋ ਥਾਈਸ ਤੇ ਇੱਕ ਇੱਥੇ ਮੋਢੇ ਤੇ ਲੱਗਾ ਸੀ।
ਹੂੰ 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 ਹੁਣ ਉਲਟ ਕਰਤੇ ਨੇ।
ਹੁਣ ਇਹਦੇ ਦੋ ਮੋਢੇ। ਹਾਂ।
ਹੈ ਛੋਨੇ ਹੈਂ, ਕਿੰਨੀ ਪਿਆਰੀ ਲੱਗਦੀ ਛੋਟੇ ਛੋਟੇ ਹੱਥਾਂ ਨਾਲ।
ਹਾਏ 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 ਹਾਏ। ਹਾਂ।
ਉੱਠ ਜਾ, ਉੱਠ ਜਾ, ਖੜਾ ਹੋ ਜਾ, ਖੜਾ ਜਾ ਪੁੱਤ।
ਇੱਕ ਦਿਨ ਹੋ ਗਈ ਸੀ ਖੜੀ ਏਦਾਂ ਹੀ।
ਹਾਂ, ਇੱਥੇ ਬੈਠਣ ਵਾਲਾ।
ਹੂੰ।
ਵਾਓ, ਇੱਥੇ ਜੇ ਆਪਾਂ ਕੋਈ ਚੀਜ਼ ਰੱਖਦੇ ਨਾ ਉੱਪਰ, ਇੱਥੇ ਫਿਰ ਖੜੀ ਹੋ ਜਾਊਗੀ।
ਹੂੰ।
ਹੈਲੋ ਫੋਨ, ਇਹ ਮੈਂ ਇੱਥੇ ਰੱਖ ਰਿਹਾ। ਹੈਲੋ, ਚੱਕ ਲਓ,
ਹੂੰ, ਡਿੱਗ ਜੂਗਾ।
ਚੱਕ ਲਓ। ਹੈਲੋ ਹੈਲੋ, ਪਕੜੋ,
ਅਜੇ ਧਿਆਨ ਨਹੀਂ ਉਧਰ ਨਾ।
ਫੜ ਲਓ, ਫੜ ਲਓ, ਉੱਪਰ ਫੜ ਲਓ। Hello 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 ਹੈਲੋ।
ਆਪਣੇ ਵਾਸਤੇ।
ਨਾ, ਇਹਨੇ
ਆਪਣੇ ਜੁੰਡੀ ਵੇ ਕਿੱਧਰ ਜਾ, ਜੁੰਡੀ ਉੱਤਰ ਗਈ।
ਜੁੰਡੀ ਉਤਰ ਗਈ ਉਹਦੀ।
ਉਹਨੇ ਛੱਡ ਜਾਣਾ ਇਹਨੇ।
ਚੱਲ ਖੁਸ਼ ਤਾਂ ਹੈ।
ਹੂੰ।
ਇਹ ਵਾਲੇ ਨਾਲ ਕਹਿੰਦੇ ਬੁਖਾਰ ਨਹੀਂ ਚੜਦਾ।
ਹਾਂ, ਬਾਕੀ ਫਿਰ ਵੀ ਕਹਿੰਦੇ ਜੇ ਇੱਕ ਪਰਸੈਂਟ ਤੁਹਾਨੂੰ ਕਤ- ਲੱਗੇ ਵੀ ਹੈ ਫੀਵਰ ਤਾਂ ਉਦੋਂ ਮੈਡੀਸਨ ਦੇਣੀ, ਅਦਰਵਾਈਜ਼ ਲੋੜ ਨਹੀਂ ਹੈ ਕਹਿੰਦੇ, ਨਹੀਂ ਚੜਦਾ ਕਹਿੰਦੇ ਵੈਸੇ ਬੁਖਾਰ।
ਹੂੰ, ਲੋੜ ਹੀ ਨਹੀਂ। ਹੂੰ, ਖੇਲਣਾ ਬੇਟਾ ਟੌਇਜ਼ ਨਾਲ ਕਿ ਬਣਾ ਕੇ ਦਿਓ ਇਹਦਾ ਸਿੰਘਾਸਨ ਲਗਾ ਕੇ ਦਿਓ ਥੱਲੇ।
ਹਾਂ।
ਟੌਇਜ਼ ਬਾਕਸ ਖੁੱਲ ਗਿਆ ਇਬਾਦਤ ਦਾ।
ਆਜੋ।
ਇਬਾਦਤ ਚੱਲੀ ਹੈ। ਜਾਓ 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 ਜਾਓ,
ਹੂੰ, ਚੱਲ ਮੈਂ ਸੇਲ ਇੱਥੇ ਸੇਲ ਲਾ ਦਿੰਦੇ ਆਪਾਂ।
ਪਹੁੰਚ ਗਈ। ਇੱਥੇ ਨਹੀਂ ਬਹਿਣਾ, ਅੱਗੇ ਜਾ ਕੇ ਬਹਿਣਾ ਆਪਣੇ ਮੈਟ ਤੇ। ਚਲੋ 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 ਚਲੋ, ਪਹੁੰਚੋ ਪਹੁੰਚੋ ਪਹੁੰਚੋ।
ਚਲ
ਹੂੰ
ਮੈਂ ਵੀ ਆ ਇਹਦੇ ਵੀਰੇ ਦੀ ਧੌਣ ਘੁਮਾਤੀ।
ਹੂੰ, ਉਹ ਲੱਗੇ ਸਾਰੇ ਉੱਥੇ ਲੱਗ ਗਈ ਸੇਲ ਤੁਹਾਡੀ। ਚਲੋ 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 ਚਲੋ।
ਠੀਕ ਆ, ਅੱਜ ਹੁਣ ਇੱਥੇ ਖੇਡਣਾ ਬਸ।
ਇਹਦਾ ਕੱਲ ਵਿਚਾਰੀ ਦਾ ਇੱਕ ਟੋਏ ਮੇਰੇ ਤੋਂ ਟੁੱਟ ਗਿਆ, ਬੜਾ ਦੁੱਖ ਲੱਗਿਆ ਮੈਨੂੰ। ਛੁੰਛਣਾ ਜਿਹਾ ਸੀ ਵਿਚਾਰਾ, ਰੈਟਲ ਸੀ ਇੱਕ।
ਆਹੋ, ਚਾ ਬਾਲ ਉੱਥੇ ਚਲੋ ਸੈਂਟਰ ਚ।
ਕੱਲ ਇੱਕ ਰੈਟਲ ਟੁੱਟ ਗਿਆ, ਮੈਨੂੰ ਬੜਾ ਦੁੱਖ ਲੱਗਿਆ ਵਿਚਾਰੀ ਦਾ, ਹੈਨਾ।
ਹੂੰ।
ਆਹ ਸਾਹਮਣੇ ਮੈਂ ਨਵੀਂ ਗੇਮ ਖਰੀਦੀ ਹੈ ਡਬਲਯੂ ਡਬਲਯੂ ਇਹ ਮਲਵਾ ਨਹੀਂ ਜਿਹੜੀ ਵਿੱਚ ਪੈਂਦੀ ਹੈ, ਦੋ ਹਜ਼ਾਰ ਚੌਵੀ ਦੀ ਡਬਲਯੂ ਡਬਲਯੂ ਈ ਰੈਸਲਿੰਗ। ਹੁਣ ਕੁੱਟ ਕਟਾਈਆ ਚੱਲ ਰਿਹਾ ਉਧਰ ਪੂਰਾ। ਉਹ ਦੇਖੋ, ਇਹ ਆ ਆ ਪੂਰੀ ਕੁੱਟ ਕਟਾਈਆ ਹੋ ਰਹੀ ਹੈ।
ਹਾਂ।
ਐ ਇਹ ਮੈਨੂੰ ਕੁੱਟ ਰਿਹਾ ਹਾਂ ਮੇਰੇ ਬੰਦੇ ਨੂੰ। ਚੱਲ ਆ ਮੇਰੇ ਵਾਲਾ ਹੋ ਗਿਆ ਖੜਾ, ਜਾਏਗਾ ਫਿਰ ਪੰਗਾ ਲੈਣ। ਇਹ ਜਾ ਪਰਾਂ ਜਾ ਬਾਬੇ, ਇਹ ਚੱਲ ਕੁੱਟ ਖਾ। ਇਹ ਆਹ ਫੜ ਲੈ ਜੁੰਡੇ ਜੇ ਉਹਦੇ। ਐ ਐ ਐ ਲਓ ਹੁਣ ਮੈਂ ਇਹਨੂੰ ਫੈਂਟਦਾ, ਵੀਡੀਓ ਬਾਅਦ ਚ ਦਿਖਾਣਾ। ਹਾਂਜੀ, ਇੱਧਰ ਦੇਖੋ, ਇੱਕ ਕਾਕਾ ਉਹ ਕਿਤੇ ਸੱਟ ਆਈ ਆਪਣੇ ਵਾਕਰ ਕੋਲ, ਖਿਲਾਰਤੇ ਨੇ ਸਾਰੇ ਕਾਕੇ ਸ਼ਾਕੇ।
ਇੱਕ ਹੱਥ ਇਹਨੇ ਵਿਹਲੇ ਨਹੀਂ ਰਹਿਣ ਦੇਣੇ ਆਪਣੇ ਕਿਰਨ, ਦੋਨੋਂ ਹੱਥ ਦੋਨੋਂ ਬਿਜ਼ੀ ਰੱਖਣੇ ਨੇ।
ਹੂੰ।
ਠੀਕ ਹੈ, ਵੈਰੀ ਗੁੱਡ। ਗੁੱਡੀਆਂ ਪ੍ਰਕਾਰੀਆਂ ਹਾਂ, ਉਹ ਮੈਂ ਦੇਖਿਆ ਉਹ ਉੱਥੇ ਇੱਕ ਖਿਡਾਰ ਤੇ ਕਿੱਥੇ ਆ
ਅੱਧੇ ਉਹ ਉੱਥੇ ਖਿਲਾਰਾ ਹੀ ਆ। ਨੰਨੂ।
ਨਾ। ਵਧੀਆ ਐਕਸਪਲੋਰ ਕਰਦੀ ਰਹਿੰਦੀ ਤੁਰ ਫਿਰ ਕੇ ਆਪਣੇ ਆਪ। ਬੈੱਡ ਤੇ ਹਨਾ ਡਰ ਰਹਿੰਦਾ ਵੀ ਡਿੱਗ ਨਾ ਜੇ।
ਹਾਂ, ਮੇਰਾ ਤਾਂ ਜੀ ਕਰਦਾ ਹੁੰਦਾ ਵੀ ਉਹ ਵਾਲੀ ਥਾਂ ਵਾ ਨਾ ਜਿਹੜੀ ਉੱਧਰ, ਉੱਥੇ ਇੱਕ ਉਹ ਬਣਾ ਦੇ ਵਾਲ ਵਾਲੀ, ਉਹਦੇ ਅੰਦਰ ਹੀ ਸਾਰੇ ਇਹਦੇ ਖਿਡੌਣੇ ਹੋਣ।
ਹਾਂ, ਹੂੰ ਇਹ ਰਸਤਾ ਇਹ ਰਸਤਾ ਹੋ ਗਿਆ ਲੰਘਣ ਦਾ, ਉੱਥੇ ਬਣਾ ਦਿੰਦਾ ਮੈਂ।
ਬੋਲਾਂ ਬੂਲਾਂ ਜਿਵੇਂ। ਹਾਂ, ਬਾਲ ਬੂਲ ਜਿਹੜੀਆਂ ਛੋਟੀ ਛੋਟੀਆਂ ਬੋਲਾਂ ਹੁੰਦੀਆਂ, ਖੇਡਦੀ ਰਹੇ ਅੰਦਰ ਹੀ ਆਪਣੇ, ਹਨਾ।
ਹੂੰ ਇੱਥੇ ਬਣਾ ਦਈਏ ਸਟੂਡੀਓ 'ਚ,
ਹੈ ਨਹੀਂ, ਸਟੂਡੀਓ ਚ ਨਹੀਂ ਹੈਗੀ ਸੀ, ਜਗ੍ਹਾ ਨਹੀਂ ਹੈਗੀ ਨਾ ਉੱਥੇ ਥੋੜਾ ਜਿਹਾ।
ਜਦੋਂ ਬੈੱਡ ਜਿਹਦਾ ਬੈੱਡ ਨਾ ਰੱਖਦੇ ਸਟੂਡੀਓ 'ਚ, ਫਿਰ ਬੜੀ ਵਧੀਆ ਜਗ੍ਹਾ ਬਣ ਜਾਣੀ ਸੀ ਹਨਾ।
ਹਾਂ, ਬਟ ਉਹ ਥੋੜਾ ਖੁੱਲਾ ਹੁੰਦਾ ਇੱਥੇ, ਆਪਣੇ ਅੱਖਾਂ ਦੇ ਸਾਹਮਣੇ ਰਹਿੰਦਾ ਨਾ ਫਿਰ ਸਟੂਡੀਓ ਦੇ ਸਾਹਮਣੇ, ਅੱਖਾਂ ਦੇ ਸਾਹਮਣੇ ਨਹੀਂ ਨਾ ਰਹੋਗੇ, ਕੰਮ ਕਰਦੇ ਅੱਖਾਂ ਦੇ ਸਾਹਮਣੇ।
ਹੂੰ ਬਾਬੂ ਏ, ਓਏ ਜੋਨੀ, ਆਏ ਹਾਏ ਆਏ ਹਾਏ ਆਏ, ਖੇਡ ਰਹੇ ਹੋ ਟੌਏ ਟਾਈਮ। ਇਹ ਸ਼ੁਕਰ ਵੀ ਹੁਣ ਉਸੇ ਟਾਈਮ ਰੋਈ ਹੈ ਜਿਸ ਟਾਈਮ ਇਹਦੇ ਟੀਕਾ ਲੱਗਿਆ, ਬਾਅਦ 'ਚ ਠੀਕ ਹੋ ਗਈ, ਨਹੀਂ ਤਾਂ ਬੱਚੇ ਤੁਹਾਨੂੰ ਪਤਾ ਹੈ ਨਾ, ਸਟਾਰਟਿੰਗ ਜਦੋਂ ਪਹਿਲਾਂ ਤਾਂ ਰੋਂਦੀ ਹੁੰਦੀ ਸੀ, ਉਹ ਪੱਕ ਜਾਂਦੇ ਸੀ।
ਬਾਅਦ 'ਚ ਠੀਕ ਹੋ ਗਈ। ਹਾਂ। ਉਹ ਤੇਰੇ ਜ਼ੋਰ ਲਾ ਕੇ।
ਕਿਉਂ ਹੈ ਜ਼ੋਰ? ਸਮਝ ਗਿਆ ਸੀ, ਸਮਝ ਗਏ ਤੁਹਾਨੂੰ ਜ਼ੋਰ ਪੈ ਰਿਹਾ ਹੈ। ਚਲੋ ਕਰੋ ਇੰਜੋਏ ਮੇਰਾ ਪੁੱਤ।
ਆਏ ਹਾਏ ਆਏ ਹਾਏ ਆਏ, ਮੇਰਾ ਟਿੰਡਾ ਜਿਹਾ।
ਲੋ ਜੀ ਦੋਸਤੋ, ਆਪਣੇ ਘਰ ਦੇ ਕੰਮਕਾਜ ਕਰਕੇ ਇਬਾਦਤ ਨੂੰ ਲਵਾ ਕੇ ਟੀਕਾ ਖੜਾ ਖੜੂ ਕੇ ਉਹਨੂੰ ਹੁਣ ਮੈਂ ਆ ਗਿਆ ਜੀ ਦਫ਼ਤਰ ਵਿੱਚ, ਆਫਿਸ ਵਿੱਚ। ਅੱਜ ਕਿਸੇ ਨੇ ਮਿਲਣ ਆਣਾ ਨਹੀਂ ਸੀ, ਤਾਂ ਸ਼ਾਮ ਦੀਆਂ ਮੇਰੀ ਕਲਾਸਾਂ ਨੇ, ਤਾਂ ਆਪਾਂ ਐਵੇਂ ਹੀ ਆ ਗਏ ਜਿਵੇਂ ਬੈਠੇ ਆ। ਕਲਾਸਾਂ ਕਲੂਸਾਂ ਲਾਵਾਂਗੇ ਹੁਣ ਛੇ ਵਜੇ ਕਲਾਸਾਂ ਸ਼ੁਰੂ ਹੋਣਗੀਆਂ, ਸਟੂਡੈਂਟਸ ਆਣੇ ਸ਼ੁਰੂ ਹੋ ਜਾਣੇ ਛੇ ਵਜੇ। ਆਹ ਤੁਸੀਂ ਦੇਖਿਆ ਹੀ ਹੈ ਮੇਰਾ ਆਫਿਸ ਹੈ, ਤੇ ਅੱਜ ਮੈਂ ਲੈਪਟਾਪ ਲੈ ਕੇ ਨਹੀਂ ਆਇਆ, ਘਰੇ ਛੱਡ ਆਇਆ। ਆਹ ਮੇਰਾ ਦਫ਼ਤਰ ਹੈ ਛੋਟਾ ਜਿਹਾ, ਦੇਖ ਲਓ ਜੀ। ਬਾਕੀ ਵਧੀਆ ਚੱਲੀ ਜਾਂਦਾ ਜੀ, ਨਜ਼ਾਰਾ ਆ ਰਿਹਾ ਵਧੀਆ ਆਫਿਸ ਦੇ ਵਿੱਚ, ਇੱਕ ਫੀਲਿੰਗ ਜਾਂਦੀ ਹੈ ਪੂਰੇ ਪ੍ਰੋਪਰ ਕੰਮ ਕਰਨ ਵਾਲੀ, ਅਫੀਸ਼ੀਅਲੀ ਫੀਲਿੰਗ ਆਉਂਦੀ ਵੀ ਵਾਕਈ ਕੰਮ ਕਰਦੇ ਆ ਇੱਥੇ ਆ ਕੇ। ਉੱਦਾਂ ਘਰੇ ਰਹਿੰਦੇ ਆ ਤਾਂ ਫੀਲ ਜਿਹਾ ਨਹੀਂ ਹੁੰਦਾ, ਇੱਥੇ ਆਨੇ ਸਪੈਸ਼ਲ ਲੱਗਦਾ ਵੀ ਹਾਂ ਆਫਿਸ ਆਏ ਆ। ਆਹ ਲਿਆਂਦਾ ਸੀ ਜੀ ਉਸ ਦਿਨ ਬੁੱਧਾ ਜੀ ਦਾ ਉਹ ਫੇਸ ਲਾਈਕ ਦਾ ਪਲਾਂਟ ਹੋਮ ਸੈਂਟਰ ਤੋਂ, ਤੇ ਆ ਇੱਕ ਉਹ ਲਾਈਟ ਲਿਆਂਦੀ ਸੀ ਹੋਮ ਸੈਂਟਰ ਤੋਂ। ਇਹ ਹਾਲੇ ਮੈਂ ਫਿੱਟ ਨਹੀਂ ਕੀਤੀ ਕਿਉਂਕਿ ਬਲਬ ਨਹੀਂ ਲਾਇਆ ਇਹਦੇ ਹਾਲੇ। ਤੇ ਇੱਥੇ ਵਾਸਤੇ ਵੀ, ਬੈਕ ਵਾਸਤੇ ਵੀ ਕੁਝ ਸੋਚ ਰਿਹਾ ਵੀ ਲਾਈਏ, ਤੇ ਕੁਛ ਐਮਾਜ਼ੋਨ ਤੋਂ ਹਲੀ ਚੀਜ਼ਾਂ ਕੁਛ ਆਈਆਂ ਹੋਈਆਂ ਨੇ, ਉਹ ਆਈਆਂ ਰਸਤੇ 'ਚ ਆ ਰਹੀਆਂ ਨੇ, ਉਹ ਆ ਜਾਣਗੀਆਂ ਫਿਰ ਉਦੋਂ ਲੱਗ ਜਾਏਗਾ ਕੁਛ। ਇਹ ਇਹ ਕੀਬੋਰਡ ਚੱਕ ਦੇਣਾ, ਇਹ ਤਾਂ ਚਲੋ ਐਪਲ ਦਾ ਮਾਊਸ ਹੈਗਾ ਓਰੀਜਨਲ, ਇਹ ਕੀਬੋਰਡ ਮੈਂ ਚੱਕ ਦੇਣਾ, ਇਹਦੇ ਵਾਸਤੇ ਨਵਾਂ ਮੈਂ ਕੀਬੋਰਡ ਮੰਗਾਇਆ ਹੋਇਆ ਸਪੈਸ਼ਲ ਮੈਕ ਕੰਪੈਟੀਬਲ, ਐਪਲ ਦਾ ਹੀ ਕੰਪੈਟੀਬਲ, ਬਹੁਤ ਛੋਟਾ ਜਿਹਾ ਸਲੀਕ ਜਿਹਾ ਰੈਪ ਰੈਪੋ ਰੈਪੋ ਕੰਪਨੀ ਦਾ, ਉਹ ਲੱਗ ਜੂਗਾ, ਸੋਹਣਾ ਲੱਗਦਾ ਇੱਥੇ। ਇਹ ਵਾਈਟ ਕਲਰ ਦਾ ਤਾਂ ਲਿਆਂਦਾ ਕਿਉਂਕਿ ਇਹ ਕੰਪਿਊਟਰ ਵੀ ਵਾਈਟ ਕਲਰ ਦਾ, ਥੋੜ੍ਹਾ ਕੰਬੀਨੇਸ਼ਨ ਜਿਹਾ ਬਣਿਆ ਰਹਿੰਦਾ ਨਾ ਟੇਬਲ ਦਾ, ਇਹ ਵਧੀਆ ਲੱਗੂਗਾ। ਤੇ ਬਾਕੀ ਮਾਊਸ ਵੀ ਵਾਈਟ ਕਲਰ ਦੀ, ਕੀਬੋਰਡ ਵੀ ਵਾਈਟ ਹੋ ਜਾਣਾ, ਕਿ ਥੀਮ ਜਿਹਾ ਬਣ ਜਾਣਾ ਵਧੀਆ।
ਰੋਬ ਰੋਬ ਘਟ ਗਿਆ, ਘਟ ਗਿਆ, ਕੋਈ ਨਹੀਂ।
ਮਿੱਟੀ ਮੈਂ ਬਾਵਾ ਬਣਾਇਆ, ਮਿੱਟੀ ਦਾ ਮੈਂ।
ਮਿੱਟੀ ਦਾ ਮੈਂ
ਮਿੱਟੀ ਦਾ ਮੈਂ ਬਾਵਾ ਬਣਾਇਆ, ਮਿੱਟੀ ਦਾ ਮੈਂ।
ਮਿੱਟੀ ਦਾ ਮੈਂ ਬਾਵਾ ਬਣਾਇਆ, ਮਿੱਟੀ ਦਾ ਮੈਂ।
ਮਿੱਟੀ ਦਾ ਮੈਂ ਬਾਵਾ ਬਣਾਇਆ, ਮਿੱਟੀ ਦਾ ਮੈਂ।
ਉੱਤੇ ਚੜ੍ਹਦਿਆਂ ਖੇਸੀ, ਉੱਤੇ ਚੜ੍ਹਦਿਆਂ ਖੇਸੀ, ਉੱਤੇ ਚੜ੍ਹ, ਉੱਤੇ ਨੂੰ ਖਿੱਚਣਾ ਹੈ।
ਉੱਤੇ
ਚਲੋ ਦੁਬਾਰਾ। ਮਿੱਟੀ ਦਾ ਮੈਂ ਬਾਵਾ ਬਣਾਇਆ, ਉੱਤੇ ਚੜ੍ਹਦਿਆਂ ਖੇਸੀ। ਮਿੱਟੀ ਦਾ ਮੈਂ ਬਾਵਾ ਬਣਾਇਆ, ਉੱਤੇ ਚੜ੍ਹਦਿਆਂ ਖੇਸੀ। ਮੈਂ ਨਹੀਂ ਬੋਲਦਾ। ਮਿੱਟੀ ਦਾ
ਮੈਂ ਬਾਵਾ ਬਣਾਇਆ, ਉੱਤੇ ਚੜ੍ਹਦਿਆਂ ਖੇਸੀ।
ਮਿੱਟੀ ਦਾ ਮੈਂ ਬਾਵਾ ਬਣਾਇਆ।